ਮਿੱਤਰੋ, ਨਾ ਤਾਂ ਬਾਈ ਸਰਪੰਚ ਬਣਿਆ ਤੇ ਨਾ ਬਣਿਆ ਮੈਂਬਰ ਤੇ ਨਾ ਬਣਿਆ ਐਮਐਲਏ ਕੋਈ, ਤੇ ਨਾ ਹੀ ਇੱਥੇ ਕੋਈ ਵਿਆਹ ਆ ਪਿੱਛੇ ਢੋਲ ਦੇ ਨਗਾਰੇ ਵੱਜਣੇ ਹੈਗੇ। ਤੇ ਬਾਈ ਦਾ ਕੱਟਾ ਜਿੱਤ ਕੇ ਜਿਹੜਾ ਪਿੰਡ ਪਹੁੰਚਿਆਗਾ, ਬਿਲਕੁਲ ਆਮ ਬੰਦਾ ਬਾਈ ਪਹਿਲੀ ਵਾਰੀ ਮੇਲੇ 'ਚ ਆ ਕੇ ਕੱਟਾ ਦੋ ਮੇਲਾ ਚੈਂਪੀਅਨ ਬਣ ਕੇ ਪਿੰਡ 'ਚ ਆਏਗਾ। ਤੇ ਪਿੰਡ ਵੱਲੋਂ ਜਿਹੜਾ ਮਾਣ ਸਤਿਕਾਰ ਉਹਨੂੰ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਵੀ ਚੰਗੀ ਮਿਹਨਤ ਦਾ ਤੇ ਚੰਗੇ ਸ਼ੌਂਕ ਦਾ ਐ ਮੁੱਲ ਪੈਂਦਾ ਨਾ। ਤੇ ਜਦੋਂ ਮਾੜੇ ਕੰਮਾਂ 'ਚ ਆਪਾਂ ਵੜਦੇ ਆਂਗੇ ਤੇ ਉਦੋਂ ਕੀ ਹੁੰਦਾ ਤੇ ਚੰਗੇ ਕੰਮ ਦੇ ਚੰਗੇ ਨਤੀਜੇ ਹੁੰਦੇ ਆ। ਆ ਸਾਰੇ ਪਿੰਡ ਵੱਲੋਂ ਲਗਭਗ ਜਿਹੜਾ ਇਹਨਾਂ ਦਾ ਮਾਣ ਸਤਿਕਾਰ ਬਾਈ ਪਵਨ ਦਾ ਕੀਤਾ ਜਾਂਦਾ ਹੈਗਾ। ਤੇ ਬਾਈ ਨੇ ਬੜੇ ਸ਼ੌਂਕ ਨਾਲ ਰੀਝ ਨਾਲ ਜਿਹੜਾ ਕੱਟਾ ਪਾਲਿਆ ਸੀ ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਵੀ ਜਿਹੜਾ ਕੱਟਾ ਪਿੰਡ ਆ ਰਿਹਾ ਤਾਂ ਸਾਰੇ ਪਿੰਡ ਵੱਲੋਂ ਕਰਕੇ ਨਾ ਇਕੱਠ ਤੇ ਮੰਨ ਲਾ ਬਾਈ ਦੇ ਜਿਹੜਾ ਹਾਰਾਂ ਦੇ ਨਾਲ ਸਨਮਾਨ ਕੀਤਾ ਗਿਆ। ਤੇ ਨਾਲ ਦੀ ਨਾਲ ਤੁਹਾਨੂੰ ਮੈਂ ਕੱਟੇ ਦੀ ਤੇ ਝਾਤ ਮਰਵਾ ਦਿੰਦਾ ਗਾ ਤੇ ਬਾਕੀ ਆਪਾਂ ਗੱਲਬਾਤ ਵੀ ਕਰਾਵਾਂਗੇ। ਇਹਦੇ ਪਿੱਛੇ ਢੋਲ ਤੁਹਾਨੂੰ ਦਿਖਾ ਥੋੜਾ ਕਹੀਏ ਪਸ਼ੂ ਡਰਨਾ ਹੈ, ਇਸ ਕਰਕੇ ਢੋਲ ਥੋੜਾ ਪਿੱਛੇ ਰੱਖਿਆ। ਇਹਦਾ ਢੋਲ ਦੇਖ ਸਕਦੇ ਹੋ ਕਿ ਨਗਾਰੇ ਵੱਜ ਰਹੇ ਨੇ, ਠੀਕ ਆ। ਤੇ ਸਾਰਾ ਪਿੰਡ ਜਿਹੜਾ ਤੇ ਪੂਰਾ ਖੁਸ਼ੀ ਦੇ ਵਿੱਚ ਜਿਹੜਾ ਇਕੱਠ ਕੀਤਾ ਹੋਇਆ ਹੈਗਾ। ਤੇ ਇਕੱਲੇ ਇਕੱਲੇ ਵੀਰ ਨਾਲ ਆਪਾਂ ਗੱਲਬਾਤ ਕਰਾਵਾਂ ਵੀ ਬਾਈ ਦੀ ਕੀ ਮਿਹਨਤ ਆ, ਕਿਵੇਂ ਇੰਨਾ ਸ਼ੌਂਕ ਜਾਗਿਆ, ਕੀ ਪਿੰਡ ਵੱਲੋਂ ਇਸ ਕੱਟੇ ਬਾਰੇ ਬਾਈ ਬਾਰੇ ਕੀ ਕਹਿਣਾ ਹੈਗਾ, ਠੀਕ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਿੰਨੇ ਵੀਰ ਵੀਡੀਓ ਨੂੰ ਦੇਖਣਗੇ ਤੇ ਪਸ਼ੂ ਪਾਲਣ ਵਾਲੇ ਕਿੱਤੇ ਨੂੰ ਪਿਆਰ ਕਰਨ ਵਾਲੇ ਸਾਰੇ ਭਰਾ ਇਕੱਲਾ ਇਕੱਲਾ ਬੰਦਾ ਵੀਡੀਓ ਸ਼ੇਅਰ ਜ਼ਰੂਰ ਕਰੇ ਤਾਂ ਕਿ ਹਰ ਇੱਕ ਬੰਦੇ ਤੱਕ ਜਿਹੜੀ ਇਹ ਵੀਡੀਓ ਪਹੁੰਚਣੀ ਲਾਜ਼ਮੀ ਹੈ, ਠੀਕ ਆ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਦੇਖ ਸਕਦੇ ਪਹਿਲਾਂ ਪਿੰਡ ਦਾ ਇਕੱਠ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਇਸ ਖੁਸ਼ੀ ਦੇ ਵਿੱਚ ਜਿਹੜਾ ਇਕੱਠਾ ਹੋਇਆਗਾ। ਤੇ ਬਾਕੀ ਪਹਿਲਾਂ ਆਪਾਂ ਕੱਟੇ ਜਿੰਨੇ ਮਰਾ ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਪਵਨ ਬਾਈ, ਪਹਿਲਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਬਾਈ, ਖੁਸ਼ੀ ਆ ਪੂਰੀ?
ਮੁਬਾਰਕਾਂ ਵੀਰੇ। ਹਾਂ, ਖੁਸ਼ ਆ ਵੀਰੇ।
ਪਹਿਲਾਂ ਤਾਂ ਐਂ ਦੱਸ ਦੇ ਵੀ ਆਪਣਾ ਪਿੰਡ ਕਿਹੜੇ ਖੜਿਆ ਆਪਾਂ ਭਰਾਵਾਂ ਨੂੰ।
ਜੰਗੀਆਣਾ ਪਿੰਡ ਆ ਬਈ, ਜ਼ਿਲ੍ਹੇ ਬਰਨਾਲੇ ਦਾ ਜੀ।
ਜ਼ਿਲ੍ਹੇ ਬਰਨਾਲੇ ਦਾ ਜੰਗੀਆਣਾ ਪਿੰਡ ਆ ਗਿਆ। ਜੰਗੀਆਣਾ ਪੂਰੇ ਪੰਜਾਬ 'ਚ ਮਸ਼ਹੂਰ ਆ, ਪਹਿਲਾਂ ਕਬੱਡੀ 'ਚ ਮਸ਼ਹੂਰ ਸੀਗਾ ਤੇ ਹੁਣ ਪਸ਼ੂ ਪਾਲਣ ਵਾਲੇ ਕਿੱਤੇ 'ਚ ਬਾਈ ਪਵਨੇ ਨੇ ਜਿਹੜਾ ਮਸ਼ਹੂਰ ਕਰਤਾ ਤੇ ਜ਼ਿਲ੍ਹੇ ਬਰਨਾਲੇ ਤਹਿਸੀਲ ਤਪਾ ਆ ਗਿਆ। ਤੇ ਪਵਨੇ ਐਂ ਦੱਸ ਵੀਰੇ, ਹੁਣ ਤੱਕ ਕਾਇਕ ਮੇਲੇ ਲੜ ਲਏ?
ਤਿੰਨ ਮੇਲੇ ਲੜਿਆ ਬਈ, ਤਿੰਨੇ ਜਿੱਤਿਆ ਜੀ।
ਤਿੰਨੇ ਜਿੱਤਿਆ ਤੇ ਹੁਣ ਤੱਕ ਤਾਏ ਤਾਏ ਧਨੌਲੇ ਤੋਂ ਪਹਿਲੇ ਨੰਬਰ ਤੇ ਲੱਗਿਆ,
ਹਾਂ ਵੀਰੇ, 3 ਦਿਨਾਂ ਚ ਦੋ ਵਾਰੀ ਚੈਂਪੀਅਨ ਬਣ ਗਿਆ ਵੀਰੇ।
ਕੋਟੜੇ ਤੋਂ ਪਹਿਲਾ ਨੰਬਰ ਤੇ ਧਨੌਲੇ ਪਹਿਲਾ ਨੰਬਰ ਆ ਖੀਰੀ ਕੈਟਾਗਰੀ 'ਚ, ਠੀਕ ਆ।
ਕੋਟਲੇ ਪਹਿਲਾ ਨੰਬਰ ਆ, ਧਨੌਲੇ ਪਹਿਲਾ ਨੰਬਰ ਆ ਜੀ। ਹਾਂਜੀ ਵੀਰੇ, ਕੈਰੀ ਕਰ ਜੀ।
ਤੇ ਮੰਨ ਕੇ ਚੱਲ ਵੀ ਘਰ 'ਚ ਹੋਰ ਕਿੰਨੇ ਕੁ ਪਸ਼ੂ ਐ?
ਮੇਰੇ ਕੋਲ ਹੈਗੇ 15-16 ਵੀਰੇ।
15-16 ਪਸ਼ੂ।
ਹਾਂਜੀ
ਤੇ ਮੇਲੇ 'ਚ ਇੰਨੇ ਆਪਾਂ ਪਹਿਲੀ ਹੁਣੀ ਲਿਜਾਣ ਲੱਗਿਆਂਗੇ,
ਹਾਂ, ਬਸ ਦੋ ਫੂਲੇ ਵਾਲ ਤੋਂ ਲੱਗੇ ਸੀਗੇ ਜੀ 2021 ਤੋਂ ਜਾਣ।
ਠੀਕ ਹੈ। ਤੇ ਜਿਉਂ ਭਿਣਕ ਲੱਗੀ ਉਦੋਂ ਦੀ ਤੇ ਫਿਰ ਹੁਣ ਲੱਗੋ ਲੱਗ, ਠੀਕ ਹੈ।
ਨਹੀਂ ਹਟਿਆ ਗਿਆ ਬਈ। ਹਾਂ, ਨਹੀਂ ਹਟਿਆ ਗਿਆ ਜੀ।
ਤੇ ਫਿਰ ਕਿਵੇਂ ਸ਼ੌਂਕ ਜਾਗਿਆ ਤੁਹਾਨੂੰ ਮਤਲਬ ਇਸ ਕਿੱਤੇ ਦਾ, ਮਤਲਬ ਪਸ਼ੂ ਪਾਲਣ ਦਾ ਜਾਂ ਆਪਾਂ ਕਹਿੰਦੇ ਮੇਲੇ ਵਾਲੇ ਪਾਸੇ ਦਾ?
ਆਪਣਾ ਕਿੱਤਾ ਹੀ ਵੀਰੇ ਇਹੀ ਆ।
ਜੱਦੀ ਪੁਸ਼ਤੀ ਕਿੱਤਾ ਨਾ, ਠੀਕ ਹੈ।
ਹਾਂਜੀ ਹਾਂ, ਮੇਰਾ ਪਹਿਲਾਂ ਤੋਂ ਸ਼ੌਂਕ ਸੀਗਾ ਵੀਰੇ। ਹਾਂ
ਤੇ ਮਤਲਬ ਮਿਹਨਤ ਬਾਈ ਨੇ ਕਰੀ, ਜਿਹੜਾ ਮਿਹਨਤ ਨਾਲ ਬਾਈ ਨੂੰ ਜਿਹੜਾ ਇਹ ਮਤਲਬ ਫਲ ਅੱਜ ਮਿਲਿਆਗਾ। ਤੇ ਬਾਈ ਇਹ ਕੱਟੇ ਦਾ ਕੀ ਰਿਕਾਰਡ ਆ ਗਿਆ ਆਪਣੇ ਕੋਲ ਆਪਣੇ?
ਹੈ ਬਾਈ, ਕੱਟੇ ਦੀ ਮਾਂ ਦਾ ਹੈਗਾ 18 ਲੀਟਰ ਦੁੱਧ ਬਾਈ, ਨਾਨੀ ਦਾ ਹੈਗਾ ਜੀ 22 ਲੀਟਰ ਦੁੱਧ।
ਕੱਟੇ ਦਾ ਕੀ ਰਿਕਾਰਡ ਆ ਗਿਆ ਆਪਣਾ? ਹਾਂਜੀ, ਠੀਕ ਹੈ,
ਬਾਈ ਮੇਰੇ ਕੋਲੇ ਖੜੇ ਆ ਜੀ, ਆਪਣੇ ਕੋਲੇ ਵੀਡੀਓ ਵੀ ਰਿਕਾਰਡ ਆ ਜਿੱਦੇ ਆਪਾਂ ਕੱਟਾ ਇਹ ਲੈਤਾ ਸੀਗਾ ਜੀ।
ਹਾਂਜੀ।
ਹਾਂਜੀ, ਮੇਰੇ ਕੋਲ ਇਕੱਲੇ ਨੀਲੀ ਰਾਵੀ ਦਾ, ਦੂਜੇ ਮੇਰੇ ਹੈਗੇ ਸਾਰੇ ਮੋਹਰਾ ਦੇ ਵੀਰੇ।
ਤੇ ਬਾਕੀ ਸਾਰੇ ਮੁਰ੍ਹਾ ਦੇ। ਤੇ ਬਾਪ ਇਹਦਾ ਆ ਗਿਆ ਕੋਹਿਨੂਰ, ਚੂੜ ਚੱਕ ਬਾਈ ਪੱਪੂ ਕੋਲੇ ਕੋਹਿਨੂਰ ਬੁੱਲ ਹੈਗਾ, ਉਹ ਵੀ ਤਕਰੀਬਨ ਕਈ ਮੇਲਾਂ ਦਾ ਚੈਂਪੀਅਨ ਹੈਗਾ।
ਹਾਂ, ਕੋਹੀਨੂਰ ਆ ਗਿਆ ਵੀਰੇ, ਚੂੜ ਚੱਕ ਵਾਲਾ।
ਤੇ ਉਸ ਸਾਣ ਦਾ ਜਿਹੜਾ ਬੱਚਾ ਆ ਗਿਆ ਇਹ, ਇਹਦਾ ਨਾਂ ਤਾਂ ਹਜੇ ਆਪਾਂ ਕੋਈ ਰੱਖਿਆ ਨਹੀਂ ਨਾ,
ਨਹੀਂ ਰੱਖਿਆ ਨਹੀਂ ਵੀਰੇ, ਰੱਖਾਂਗੇ ਮੀਟਿੰਗ ਰੱਖ ਕੇ ਆਪਣੇ ਗਰੁੱਪ ਦੀ ਨਾ ਸਾਰੇ ਬੰਦੇ।
ਮੀਟਿੰਗ ਰੱਖ ਕੇ ਸਾਰੇ ਭਰਾ, ਠੀਕ ਹੈ।
ਹਾਂ ਜੀ,
ਤੇ ਤੈਨੂੰ ਬਹੁਤ ਮੁਬਾਰਕਾਂ। ਤੇ ਬਾਕੀ ਆ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਦੋ ਭਰਾਵਾਂ ਨਾਲ ਹੋਰ। ਤੇ ਇੱਧਰ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਪਿੰਡ ਵੀ ਆਹੀ ਜੰਗੀਆਂ ਨੇ ਆ ਗਿਆ ਜੀ?
ਹਾਂ, ਜੰਗੀਆਂ ਨੇ ਜੀ।
ਠੀਕ ਆ। ਇਹ ਕੱਟਾ ਫਿਰ ਠੀਕ ਆ, ਮਤਲਬ ਤਾਏ ਚਾਚੇ ਭਤੀਜੇ, ਮਤਲਬ ਕੀ ਆ, ਮਤਲਬ ਸਕੇ
ਆਪਾਂ ਪਵਨ ਨੂੰ ਦੇਤਾ ਸੀ।
ਘਰਾਂ ਚੋਂ
ਬਸ ਜੀ
ਸਕੇਲੇ ਆ?
ਹੀ ਸਕੇ ਜੀ।
ਸਕੇ ਸਕੇਲੇ, ਠੀਕ ਆ।
ਘਰੇ ਹੀ ਹੈ।
ਤੇ ਆਪਣੇ ਕੋਲ ਕਿੰਨੇ ਕੁ ਪਸ਼ੂ ਰੱਖੇ ਹੋਏ ਘਰ 'ਚ?
ਆਪਣੇ ਕੋਲ ਹੈਗੇ ਜੀ ਪੰਜ ਛੇ ਹੈ।
ਤੇ ਆਪਾਂ ਕੋਲ ਸਾਰੇ ਨੀਲੀ ਰਾਵੀ ਦੇ ਨਾ?
ਹਾਂ, ਸਾਰੇ ਲੀਲੀ ਰਾਵੀ।
ਇਹਦੀ ਮਾਂ ਵੀ ਜਿੱਤੀ ਸੀ ਮੇਲਾ, ਇਹਦੀ ਭੈਣ ਵੀ ਜਿੱਤੀ ਸੀ ਨਾ?
ਹਾਂ ਹਾਂ ਜੀ, ਹਾਂ ਹਾਂ
ਕਿਉਂਕਿ ਜਿੱਦੇ ਇਹ ਕੱਟਾ ਲਿਆ ਸੀ ਉਦੋਂ ਹੀ ਆਪਣੇ ਚੈਨਲ ਤੇ ਜਿਹੜੀ ਇਸ ਕੱਟੇ ਦੀ ਵੀਡੀਓ ਪਾਈ ਹੋਈ ਸੀਗੀ, ਇਸ ਕਰਕੇ ਸਾਰਾ ਮੈਨੂੰ ਜਿਹੜੀ ਇਸ ਕੱਟੇ ਬਾਰੇ ਨੌਲੇਜ ਆ ਗਈ।
ਹਾਂ।
ਤੇ ਇਹ ਵੀਰ ਬਾਰੇ ਫਿਰ ਕੀ ਕਹਿਣਾ ਚਾਹੋਗੇ, ਪਵਨੇ ਬਾਰੇ, ਦੀ ਮਿਹਨਤ ਬਾਰੇ?
ਬਹੁਤ ਮਿਹਨਤ ਕਰੀ ਹੈ ਜੀ, ਮੈਥੋਂ ਹੋਣੀ ਨਹੀਂ ਸੀ, ਮੈਨੂੰ ਪਤਾ ਸੀ ਖੇਤੀ ਦਾ ਕੰਮ ਵੱਧ ਸੀ।
ਹਾਂ, ਠੀਕ ਹੈ,
ਮੈਂ ਕਿਹਾ ਵੀ ਕੱਟਾ ਬਣਨ ਵਾਲਾ ਤੂੰ ਰੱਖ ਲੈ।
ਠੀਕ ਹੈ, ਚਲੋ ਚੰਗੀ ਗੱਲ ਆ ਨਾ।
ਹਾਂ, ਚੰਗੀ ਗੱਲ ਹੈ ਜੀ, ਇਹਦੀ ਮਿਹਨਤ ਦਾ ਫਲ ਇਹਨੂੰ ਮਿਲੇ ਵਿਚਾਰੇ ਨੂੰ।
ਤੇ ਬਾਕੀ ਬਿਲਕੁਲ ਬਿਲਕੁਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਦੱਸੋ ਜੀ ਨਾਮ ਤੇ ਪਿੰਡ ਜੀ।
ਮੇਰਾ ਪਿੰਡ, ਸਾਡਾ ਪਿੰਡ ਜੰਗੀਆਣਾ ਜੀ, ਜ਼ਿਲ੍ਹਾ ਬਰਨਾਲਾ।
ਜੀ ਜੀ
ਤੇ ਸਾਨੂੰ ਅੱਜ ਬੜੀ ਖੁਸ਼ੀ ਆ ਔਰ ਬੜਾ ਮਾਣ ਵੀ ਇਸ ਗੱਲ ਤੇ ਕਿ ਜਿਵੇਂ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਵੀ ਆਪਾਂ ਅਪਣਾਉਂਦੇ ਰਹਿੰਦੇ ਹੈਗੇ।
ਜੀ।
ਸੋ ਪਸ਼ੂ ਧਨ ਦੇ ਵਿੱਚ ਅੱਜ ਕੱਲ੍ਹ ਮੱਝਾਂ ਦੇ ਬੜੇ ਰਿਕਾਰਡ ਹੈ। ਸੋ ਸਾਡੇ ਪਿੰਡ ਇੱਕ ਪਹਿਲਾਂ ਤੋਂ ਲਾ ਕੇ ਇੱਕ ਮਿਹਨਤੀ ਪਿੰਡ ਗਿਣਿਆ ਗਿਆ।
ਜੀ
ਸੋ ਅੱਜ ਸਾਨੂੰ ਬੜੀ ਖੁਸ਼ੀ ਹੈ ਸਾਰੇ ਨਗਰ ਨੂੰ, ਜੋ ਇਹ ਕੱਟਾ ਜੋ 3 ਮੇਲੇ ਜਿੱਤ ਕੇ ਆਇਆ, ਫਸਟ ਇਹਨੇ ਪੋਜੀਸ਼ਨ ਹਾਸਲ ਕੀਤੀ ਹੈ।
ਹਾਂਜੀ ਜੀ
ਸੋ ਸਾਰਿਆਂ ਨੂੰ ਵੱਡੀ ਗੱਲ ਹੈ, ਸਾਡੇ ਬਜ਼ੁਰਗਾਂ ਤੋਂ ਲੈ ਕੇ ਅਸੀਂ ਇਹ ਮਤਲਬ ਕਿ ਮਿਹਨਤ ਸਾਰੇ ਹੀ ਕਰਦੇ ਆ, ਪਰ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਇਹ ਇੱਕ ਦੂਜੇ ਲੋਕਾਂ 'ਚ ਇੱਕ ਇਨਸਪੀਰੇਸ਼ਨ, ਇੱਕ ਜਿਵੇਂ ਛੋਟੇ ਛੋਟੇ ਬੱਚੇ ਆ ਇੱਥੇ, ਇਹਨਾਂ 'ਚ ਇੱਕ ਜਗਿਆਸਾ, ਇਹਨਾਂ ਦੇ ਵਿੱਚ ਅੰਦਰ ਭਾਵਨਾ ਵੀ ਪੈਦਾ ਹੋਊਗਾ ਵੀ ਅਸੀਂ ਵੀ ਪੱਠੇ ਸਾਰੇ ਹੀ ਪਾਉਂਦੇ ਆ, ਹਰ ਇੱਕ ਮਿਹਨਤ ਕਰਦਾ, ਪਰ ਜਿਹੜੀ ਵਧੀਆ ਨਸਲ ਹੈ ਜਾਂ ਵਧੀਆ ਆਪਾਂ ਮਤਲਬ ਕਿ ਨਸਲ ਤਿਆਰ ਕਰਕੇ ਆਪਾਂ ਅਗਾਂਹ ਵਧੂ ਕਿਸਾਨ ਵੀ ਬਣ ਸਕਦੇ ਆ ਤੇ ਅਗਾਂਹ ਵਧੂ ਪਸ਼ੂ ਪਾਲਕ ਬਣ ਸਕਦੇ ਆ।
ਬਿਲਕੁਲ ਬਿਲਕੁਲ। ਇਹਦੇ ਨਾਲ ਮਤਲਬ ਇੱਕ ਤਾਂ ਸ਼ੌਂਕ ਵੀ ਪੈਦਾ ਹੁੰਦਾ ਨਾ, ਤੇ ਇਹਦੇ ਨਾਲ ਆਪਣਾ ਇਨਕਮ ਪ੍ਰੋਫਿਟ ਵੀ ਜ਼ਿਆਦਾ ਹੋਣਾ ਬਈ ਚੰਗੀ ਨਸਲ ਤੇ ਕੰਮ ਕਰਾਂਗੇ ਨਾ।
ਬਿਲਕੁਲ ਜੀ, ਬਿਲਕੁਲ। ਸਾਰਿਆਂ ਨੂੰ ਵੱਡੀ ਗੱਲ ਵੀਰ ਜੀ, ਇਹ ਸਾਡੇ ਪਿੰਡ ਦੀ ਮਾਣ ਵਾਲੀ ਗੱਲ ਹੈ ਵੀ ਇਹ ਚੰਗਾ ਬਰੀਡ ਜਦੋਂ ਸਾਡੇ ਪਿੰਡ ਚ ਆਊਗਾ, ਇਦੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋ ਨਹੀਂ ਸਕਦੀ, ਕਿਉਂਕਿ ਸਾਡੇ ਪਿੰਡ ਦੇ ਵਿੱਚ ਪਸ਼ੂਆਂ ਦੀ ਜਿਹੜੀ ਨਸਲ ਹੈ ਉਹਦਾ ਬਹੁਤ ਵੱਡਾ ਯੋਗਦਾਨ ਹੋਊਗਾ ਸੁਧਾਰ ਦੇ ਵਿੱਚ।
ਬਿਲਕੁਲ ਬਿਲਕੁਲ
ਜਦੋਂ ਇਹੋ ਜਿਹੇ ਪਸ਼ੂ ਪਾਲਕ ਇਹਨਾਂ ਮਤਲਬ ਕਿ ਇਹਨਾਂ ਲੋਕਾਂ ਤੋਂ ਜਗਿਆਸਾ ਮਿਲਦੀ ਹੈ, ਛੋਟੇ ਛੋਟੇ ਜੋ ਅੱਜ ਸਾਡੇ ਵੀਰ ਵੀ ਹੈ, ਕਿਸਾਨ ਵੀ ਹੈ, ਹਰ ਇੱਕ ਬੰਦੇ ਨੂੰ ਐ ਹੁੰਦੀ ਹੈ।
ਬਿਲਕੁਲ ਜੀ
ਅੱਜ ਸਾਡਾ ਬੜਾ ਪਿੰਡ ਲੋਕ ਦੇਖਣ ਆਏ ਆ ਵੀ ਯਾਰ ਆਪ ਦੇਖੀਏ, ਕਿਉਂਕਿ ਇਹ ਮੇਰੇ ਹਿਸਾਬ ਨਾਲ ਸਾਡਾ ਪਹਿਲਾ ਪਿੰਡ ਹੀ ਹੈ ਜਿਹੜੇ ਅੱਜ ਜੇਤੂ ਬਣਿਆ, ਇਹ ਜੋ ਕੱਟਾ ਸਾਹਣ ਬਣਿਆ।
ਬਿਲਕੁਲ
ਸੋ ਸਾਰੇ ਲੋਕਾਂ 'ਚ ਬੜੀ ਜਗਿਆਸਾ ਵੀ ਆ ਵੀ ਆਪਾਂ ਦੇਖ ਕੇ ਆਈਏ। ਸੋ ਬੜੀ ਖੁਸ਼ੀ ਦੀ ਗੱਲ ਆ ਸਾਰੇ ਨਗਰ ਲਈ ਇਹ, ਸਾਰੇ ਸਾਡੇ ਸਰਪੰਚ, ਸਾਬਕਾ ਸਰਪੰਚ, ਸਾਡੇ ਵੀਰ ਜਿੰਨੇ ਹੈਗੇ ਆ ਸਾਰੇ ਬਹੁਤ ਇਹਨਾਂ ਨੇ ਮਾਣ ਵੀ ਮਹਿਸੂਸ ਕੀਤਾ ਤੇ ਖੁਸ਼ੀ ਵੀ ਸਾਂਝੀ ਕੀਤੀ ਹੈ ਜੀ।
ਬਿਲਕੁਲ ਖੁਸ਼ੀ ਸਾਂਝੀ ਦਾ। ਤੇ ਬਾਕੀ ਜਿਵੇਂ ਇਹੋ ਜਿਹੀ ਬਰੀਡ ਆ ਗਈ, ਅੱਗੇ ਇਹਦੇ ਜਿਹੜੇ ਬੂਟੇ ਪਿੰਡ 'ਚ ਲੱਗਣੇ ਆ ਤਾਂ ਘਰ ਘਰ ਚੰਗੇ ਬੂਟੇ ਲੱਗਣੇ ਆ ਨਾ।
ਬਿਲਕੁਲ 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 ਬਿਲਕੁਲ
ਤੇ ਵੀਰ ਪਵਨਾ, ਜਿਵੇਂ ਤੁਹਾਨੂੰ ਪਤਾ ਤੁਹਾਡੇ ਪਿੰਡ ਦਾ ਨਾ, ਤੇ ਕੀ ਇਹਦੇ ਬਾਰੇ ਕਹਿਣਾ ਚਾਹੋਗੇ ਕਿ ਇਹਦੀ ਕਿੰਨੀ ਕੁ ਮਿਹਨਤ ਆ ਵੀਰ, ਕਿਵੇਂ ਘਰੋਂ ਮਤਲਬ ਕੀ ਹਾਲਾਤ ਆ ਤੇ ਕਿੰਨੀ ਕੁ ਮਿਹਨਤ ਕਰਦਾ ਭਰਾ ਇਹ?
ਬਿਲਕੁਲ। ਬਸ ਮਿਹਨਤ ਤਾਂ ਅਸੀਂ ਸਾਰੇ ਮੱਧ ਵਰਗੀ ਪਰਿਵਾਰਾਂ 'ਚ ਹੀ ਆ ਜਾਂਦੇ ਆ, ਕੋਈ ਬੜੇ ਵੱਡੇ ਕਿਸਾਨ ਨਹੀਂ, ਹਾਂ ਮਿਡਲ ਕਲਾਸ ਦੇ ਆਪਾਂ ਇਨਸਾਨ ਨੇ, ਪਰ ਜਿਵੇਂ ਇਹਦੀ ਮਿਹਨਤ ਹੈ, ਇਹਦੀ ਮਿਹਨਤ ਰੰਗ ਲਿਆਈ ਹੈ।
ਜੀ। ਮਿਡਲ ਕਲਾਸ ਆਪਾਂ ਕਹੀਏ, ਦਰਮਿਆਨੇ ਪਰਿਵਾਰ ਆ ਗਏ ਆਪਾਂ।
ਸੋ ਪ੍ਰਮਾਤਮਾ ਮਤਲਬ ਕਿ ਇਹਨੂੰ ਤੰਦਰੁਸਤੀ ਬਖਸ਼ੇ, ਹੋਰ ਵੀ ਇਦੋਂ ਵਧੀਆ ਇਹ ਮਤਲਬ ਕਿ ਬਰੀਡ ਤਿਆਰ ਕਰੇ ਔਰ ਇਦੋਂ ਵਧੀਆ ਪਸ਼ੂ ਪਾਲਕ, ਚੰਗਾ ਪਸ਼ੂ ਪਾਲਕ ਬਣ ਕੇ ਲੋਕਾਂ ਦੀ ਵੀ ਇਹ ਜੋ ਸੇਵਾ ਉਹ ਵੀ ਕਰੇ।
ਬਿਲਕੁਲ। ਤੇ ਜਿਹੜੇ ਨਵੇਂ ਬੱਚੇ ਮੰਨ ਕੇ ਨਾ ਆਪਣੇ ਬਾਹਰ ਜਾ ਰਹੇ ਆ ਜਾਂ ਪਸ਼ੂ ਧੰਦੇ ਚੋਂ ਪਿੱਛੇ ਹਟ ਰਹੇ ਆ ਨਾ, ਉਹਨਾਂ ਵਾਸਤੇ ਇੱਕ ਸੁਨੇਹਾ ਆਪਾਂ ਕੀ ਸਾਂਝਾ ਕਰਾਂਗੇ?
ਵੀਰ ਜੀ, ਬਹੁਤ ਜੋ ਹਾਲਾਤ ਨੇ ਅੱਜ ਕੱਲ੍ਹ ਦੇਖੋ, ਮੈਂ ਇੱਕ ਅਸੀਂ ਸੋਚ ਰਹੇ ਸੀ ਪਹਿਲਾਂ, ਅਸੀਂ ਗੱਲਾਂ ਵੀ ਕਰ ਰਹੇ ਸੀ, ਅੱਜ ਕੱਲ੍ਹ ਜਿਹੜੇ ਮਿਡਲ ਵਰਗ ਆਪਾਂ ਠੇਕੇ ਤੇ ਜ਼ਮੀਨਾਂ ਲੈਂਦੇ ਹੈਗੇ, ਸੋ ਅਸੀਂ ਇਹ ਸੋਚ ਰਹੇ ਸੀ ਵੀ ਅੱਜ ਕੱਲ੍ਹ ਜੇ ਵਧੀਆ ਪਸ਼ੂ ਆਪਾਂ ਚੰਗੇ ਰੱਖ ਕੇ ਤਾਂ ਠੇਕੇ ਤੇ ਜ਼ਮੀਨ ਲੈਣ ਦੇ ਨਾਲੋਂ ਇੱਧਰ ਮਤਲਬ ਕਿ ਆਪਾਂ ਆਈਏ ਤਾਂ ਬਹੁਤ ਵੱਡੀ ਮਤਲਬ ਕਿ ਨਾਲੇ ਤਾਂ ਆਪਦੇ ਘਰ ਦੇ ਕੰਮ ਕਰਾਂਗੇ ਤੇ ਨਾਲੇ ਜੋ ਬਹੁਤ ਵੱਡਾ ਵਧੀਆ ਮੁਨਾਫਾ ਹੈ, ਨਾਲੇ ਦੁੱਧ ਵੀ ਪਾਵਾਂਗੇ।
ਹਾਂਜੀ ਹਾਂਜੀ,
ਇਹੀਆਂ ਚੀਜ਼ਾਂ ਦੇ ਨਾਲ ਆਪਾਂ ਨੂੰ ਹੋਰ ਵੀ ਕਮਾਈ ਦਾ ਸਾਧਨ ਬਹੁਤ ਵਧੀਆ ਬਣਦਾ ਜੀ।
ਬਿਲਕੁਲ ਬਿਲਕੁਲ ਜੀ ਨਾ।
ਹਾਂਜੀ,
ਤੇ ਬਾਕੀ ਜਿਹੜਾ ਪਸ਼ੂ ਪਾਲਣ ਕੀਤਾ ਇਹਨੂੰ ਮੰਨ ਕੇ ਚਲੋ ਵੀ ਇਨਕਮ ਨੂੰ ਆਪਾਂ ਇੱਕ ਸਾਈਡ ਤੇ ਰੱਖ ਕੇ ਇਹ ਮੰਨਾਂਗੇ ਵੀ ਆਪਣੇ ਘਰਾਂ 'ਚ ਬੱਚਿਆਂ ਨੂੰ ਆਪਾਂ ਖੁਰਾਕ ਦੇਣ, ਦੁੱਧ, ਘਿਓ, ਦਹੀਂ, ਉਹ ਆਪਾਂ ਨੂੰ ਸਹੀ ਸਲਾਮਤ ਮਿਲੇ ਨਾ। ਤੇ ਜਿਹੜਾ ਪਸ਼ੂ ਨਾ ਆਪਣੇ ਘਰਾਂ 'ਚ ਰਹੇ ਤੇ ਫਿਰ ਆਪਾਂ ਡੁਪਲੀਕੇਟ ਚੀਜ਼ ਦਾ ਖਾਵਾਂਗੇ ਨਾ ਫਿਰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ। ਜੇ ਇਹ ਚੰਗੀਆਂ ਬਰੀਡਾਂ ਆਉਣਗੀਆਂ, ਵਧੀਆ ਸਾਡੇ ਨਸਲਾਂ ਬਣਨਗੀਆਂ ਵੱਧ, ਜਿਵੇਂ ਇਹਨਾਂ ਨੂੰ ਦੱਸੇ ਵੀ 18 18 20 20 ਲੀਟਰ ਮੱਝਾਂ ਦੇ ਮਤਲਬ ਕਿ ਦੁੱਧ ਆਉਣੇ, ਜਦੋਂ ਇਹੋ ਜਿਹੀਆਂ ਆਉਣਗੀਆਂ, ਨਹੀਂ ਤਾਂ ਆਮ ਸਾਡੇ ਆਮ ਘਰਾਂ ਦੇ ਵਿੱਚ 5-10 ਲੀਟਰ ਵਾਲੀਆਂ ਹੁੰਦੀਆਂ।
ਬਿਲਕੁਲ, 5-7 ਲੀਟਰ ਵਾਲੀਆਂ ਹੀ ਹੁੰਦੀਆਂ ਜੀ।
ਜਿਵੇਂ ਇਹਦੇ ਵਧੀਆ ਬਰੀਡ ਮਤਲਬ ਕਿ ਮਿਲੂਗੀ ਤਾਂ ਹੋਰ ਵੀ ਲੋਕਾਂ ਦੇ ਵਿੱਚ ਸਾਨੂੰ ਖੁਸ਼ੀ ਵੀ ਹੈ ਤੇ ਸਾਡੇ ਜਿੰਨੇ ਮਿੱਤਰ ਆ, ਜਿਵੇਂ ਬਾਈ ਬਲਜੀਤ ਹੈ, ਸਾਰੇ ਟੋਨੀ ਵਰਗੇ, ਦਵਿੰਦਰ ਵਰਗੇ, ਜਿੰਨੇ ਵੀ ਹੈਗੇ ਆ, ਸਾਰੇ ਵਧੀਆ ਮਿਹਨਤੀ ਬੰਦੇ ਆ, ਤੋਂ ਸਾਨੂੰ ਖੁਸ਼ੀ ਵੀ ਹੈ।
ਹਾਂਜੀ,
ਇਹ ਇਕੱਲੀ ਇਹਦੀ ਖੁਸ਼ੀ ਨਹੀਂ ਵੀ ਸਾਡੇ ਇਹਦਾ ਕੱਟਾ ਜਿੱਤਿਆ, ਸਾਨੂੰ ਆਪ ਨੂੰ ਵੀ ਖੁਸ਼ੀ ਬਹੁਤ ਹੈ ਵੀ ਸਾਡੇ ਪਿੰਡ ਦਾ ਨਾਮ ਸਾਰੇ ਪੰਜਾਬ ਦੇ ਵਿੱਚ ਉੱਚਾ ਹੋਇਆ ਜੀ ਇਸ ਤਰ੍ਹਾਂ।
ਵੀ ਮਤਲਬ ਤੁਹਾਡੇ ਪਿੰਡ 'ਚ ਮਤਲਬ ਪਹਿਲਾ ਬੰਦਾ ਉਹ ਜਿਹੜਾ ਮੇਲਾ ਜਿੱਤ ਕੇ ਆਈ ਹੈ ਮਤਲਬ ਹਨਾ,
ਬਿਲਕੁਲ ਬਿਲਕੁਲ, ਇਹ ਮੇਰੇ ਹਿਸਾਬ ਨਾਲ, ਬਾਕੀ ਮੇਰੇ ਯਾਦ ਨਹੀਂ, ਸ਼ਾਇਦ ਪਹਿਲਾ ਬੰਦਾ ਹੀ ਹੈ।
ਤਕਰੀਬਨ ਮੇਰਾ ਅੱਜ ਪਹਿਲਾ ਹੀ ਬੰਦਾ ਹੀ ਇਹਦਾ ਮੰਨ ਕੇ ਚੱਲ ਵੀ ਲਗਾਤਾਰ 2 ਮੇਲੇ ਜਿੱਤਣੇ ਤੇ ਪੂਰੀ ਬਰੀਡ ਤੇ ਧਿਆਨ ਦੇਣਾ ਨਾ।
ਹਾਂਜੀ ਹਾਂ, ਪੂਰੀ ਬਰੀਡ ਤੇ ਤਿਆਰ, ਬਿਲਕੁਲ ਜੀ ਬਿਲਕੁਲ।
ਹਾਂ ਬਿਲਕੁਲ ਬਿਲਕੁਲ। ਤੇ ਬਾਕੀ ਇੱਕ ਵੀਰ ਆਪਾਂ ਹੋਰ ਗੱਲਬਾਤ ਕਰਾਉਣੇ ਉਹਨਾਂ ਨਾਲ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਪਿੰਡ ਵੀ ਜੰਗੀਆਂ ਹੈਗਾ?
ਪਿੰਡ ਜੰਗੀਆਣਾ ਵੀਰੇ।
ਅੱਛਾ, ਕੀ ਨਾਮ ਆਪਾਂ ਸ਼ੁਭ ਨਾਮ ਜੀ?
ਬੇਅੰਤ ਸਿੰਘ ਟੋਨੀ ਹੈ ਵੀਰੇ।
ਅੱਛਾ ਜੀ, ਆਪਣੇ ਘਰ ਚ ਕੀ ਮਾਲ ਪਸ਼ੂ ਕਿੰਨੇ ਕੁ ਰੱਖੇ ਹੋਏ ਜੀ ਲਗਭਗ?
ਪਸ਼ੂ ਹੈਗੇ 5-7 ਵੀਰੇ।
ਪੰਜ ਰੱਖਿਆ ਬਾਈ ਜੀ। ਤੇ ਇਹਦੇ ਬਾਰੇ ਫਿਰ ਕੀ ਕਹਿਣਾ ਚਾਹੋ ਇਹਦੇ ਬਾਈ ਜਿਹੜਾ ਆਹ ਜਾਨਵਰ ਜਿੱਤ ਕੇ ਆਏਗਾ ਤੇ ਬਾਈ ਪਾਵਣੇ ਦੀ ਮਿਹਨਤ ਬਾਰੇ?
ਵੀਰੇ ਯਾਰ ਪਾਵਣੇ ਦੀ ਮਿਹਨਤ ਬਹੁਤ ਜ਼ਿਆਦਾ ਆ ਵੀਰੇ।
ਹਾਂਜੀ
ਇੱਕ ਦਰਮਿਆਨੇ ਪਰਿਵਾਰ ਚੋਂ ਆ ਮੁੰਡਾ।
ਬਿਲਕੁਲ
ਤੁਸੀਂ ਇਹ ਮੰਨੋ ਵੀ ਜਿੰਨੇ ਇਹਦੇ ਕੋਲੇ ਪਸ਼ੂ ਰੱਖੇ ਵੇ, ਜਿੰਨੀ ਇਹਦੀ ਇਨਕਮ ਆ, ਸਾਰੀ ਪਸ਼ੂਆਂ 'ਚ ਜਵਾ ਕੇ ਲਾਉਂਦਾ।
ਬਿਲਕੁਲ,
ਤੇ ਬਸ ਇਹਨੂੰ ਮੇਲਿਆਂ ਦਾ ਜਾਂ ਪਸ਼ੂਆਂ ਦਾ ਜਨੂਨ ਹੀ ਇੰਨਾ ਵੀ ਬਸ ਗੱਲ ਹੀ ਛੱਡ ਦਿਓ, ਪਰੇ ਪਰੇ ਹੀ ਹੈ ਗੱਲ।
ਸ਼ੌਂਕ ਹੀ ਇੰਨਾ ਹੈਗਾ। ਬਿਲਕੁਲ ਬਿਲਕੁਲ।
ਹਾਂਜੀ
ਤੇ ਦੇਖੋ ਸਾਰਾ ਪਿੰਡ ਹੀ ਲਗਭਗ ਜਿਹੜਾ ਛੋਟੇ ਤੋਂ ਬੱਚੇ ਲਾ ਲਓ ਚਾਹੇ ਵੱਡੇ ਵੀਰ ਲਾ ਲਓ, ਸਾਰੇ ਮਤਲਬ ਤਕਰੀਬਨ ਹਰੇਕ ਗਲੀ 'ਚ ਆਪਾਂ ਇੱਕ ਇੱਕ ਦੋ ਦੋ ਬੰਦੇ ਆਪਾਂ ਕਹਿ ਦਈਏ ਇੱਥੇ ਪਹੁੰਚਿਆਗੇ। ਕਾਰਨ ਕੀ ਆ ਵੀ ਮਤਲਬ ਇੱਕ ਮਿਹਨਤ ਨੂੰ ਮਤਲਬ ਇਹ ਹੌਸਲਾ ਦੇਣਾਗਾ, ਠੀਕ ਆ। ਮਿਹਨਤ ਤਾਂ ਹਰੇਕ ਬੰਦਾ ਹੀ ਕਰਦਾ, ਹਰੇਕ ਘਰ ਦੇ 10-12 ਪਸ਼ੂ ਖੜੇ ਹੁੰਦੇ ਨੇਗੇ, ਮੰਨ ਕੇ ਚਲੋ ਵੀ ਖੇਤੀ ਵੀ ਹਰੇਕ ਕਰਦਾ, ਪਰ ਇਸ ਤਰ੍ਹਾਂ ਵੀ ਮਤਲਬ ਜਿਹਦੇ ਨਾਲ ਇੱਕ ਆਉਣ ਵਾਲੀ ਜਨਰੇਸ਼ਨ ਨੂੰ ਭਿਣਕ ਲੱਗੇ ਚੰਗੇ ਕੰਮਾਂ ਦੀ, ਇਹਦੇ ਲਈ ਸਾਰਾ ਪਿੰਡ ਜਿਹੜਾ ਹੌਸਲੇ ਅਫਜ਼ਾਈ ਵਾਸਤੇ ਤੇ ਪਹੁੰਚੇਗਾ। ਤੇ ਸਾਰੇ ਪਿੰਡ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇਸ ਵੀਰ ਦੀ ਮਿਹਨਤ ਨੂੰ ਮਤਲਬ ਠੀਕ ਆ ਇੱਕ ਹੌਸਲਾ ਦੇਣ ਲਈ ਇੱਥੇ ਪਹੁੰਚਿਆਗੇ। ਤੇ ਫਿਰ ਆਪਾਂ ਤੋਰ ਕੇ ਜੀ ਨਾਲ ਨਾਲ ਹਨਾ, ਠੀਕ ਆ।
ਹਾਂਜੀ, ਚਲੋ ਚੱਲ ਬਈ ਬਾਈ।
ਤੇ ਨਾਲ ਨਾਲ ਆਪਾਂ ਤੁਹਾਨੂੰ ਤੋਰ ਕੇ ਤੇ ਚੱਲਦੇ ਆ ਪਿੰਡ ਘਰ ਵੱਲ ਨੂੰ ਬਾਈ ਦੇ। ਤੇ ਨਾਲ ਦੀ ਨਾਲ ਤੁਸੀਂ ਕੱਟੇ ਦੇ ਵਿੱਚ ਜਿਹੜਾ ਨਿਗਾਹ ਮਾਸ ਲਾ ਦੇ ਵੀਰੇ, ਢੋਲ ਵਾਲਿਆ ਕਿੱਥੇ ਡੱਗੇ ਲਾ ਫਿਰ।
ਦੇਖ ਸਕਦੇ ਹੋ ਕਿ ਪਿੰਡ ਤੋਂ ਲਗਭਗ 1 ਕਿਲੋਮੀਟਰ ਪਿੱਛੇ ਜਿਹੜਾ ਇਹ ਕੱਟੇ ਨੂੰ ਪਿੰਡ ਵਾਲਿਆਂ ਨੇ ਉਤਾਰਿਆ ਗਿਆ ਮੰਡੀ ਦੇ ਵਿੱਚ, ਤੇ ਕਹਿੰਦੇ ਵੀ ਢੋਲ ਦੇ ਨਾਲ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਜਿਹੜਾ ਇੱਥੇ ਪਹੁੰਚਣਾ ਹੈਗਾ। ਤੇ ਇੱਥੋਂ ਦੇਖ ਸਕਦੇ ਹੋ ਛੋਟੇ ਬੱਚੇ, ਬੜੀ ਖੁਸ਼ੀ ਦੀ ਗੱਲ ਆ ਗਈ ਇਹਨਾਂ ਵਾਸਤੇ, ਪਿੰਡ ਵਾਸਤੇ। ਆਓ ਦੇਖੋ, ਆਹ ਹੁੰਦਾ ਮਿਹਨਤਾਂ ਮਿੱਤਰੋ, ਆਹ ਹੁੰਦਾ ਮਿਹਨਤ ਨੂੰ ਫਲ ਪੈਂਦੇ ਹੈਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਦੱਬ ਕੇ ਹੌਲੀ ਲਓ ਜੀ, ਮਾਰੋ ਦਰਸ਼ਨ ਕੇਰਾਂ, ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਝੜੀ ਲੱਗਣੀ ਚਾਹੀਦੀ ਹੈ। ਤੇ ਨਾਲ ਜਿਹੜਾ ਵੀਰ ਵੀਡੀਓ ਦੇਖ ਰਿਹਾ ਹੈਗਾ, ਇਹ ਦੇਖ ਸਕਦਾ ਨਾਲ ਟਰੈਕਟਰ, ਠੀਕ ਹੈ, ਤੇ ਪਿੱਛੇ ਇਕੱਠ, ਤੇ ਕੱਲੇ ਕੱਲੇ ਵੀਰ ਦੀ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈਗੀ, ਤੇ ਤਾਂ ਕਿ ਹਰੇਕ ਬੰਦੇ ਤੱਕ ਇਹਦੀ ਵੀਡੀਓ ਪਹੁੰਚੇ ਇਹ, ਤੇ ਹਰੇਕ ਬੰਦੇ ਨਵੇਂ ਬੰਦੇ ਨੂੰ ਜਿਹੜੀ ਇਸ ਚੀਜ਼ ਦੀ ਭਿਣਕ ਲੱਗੇ ਵੀ ਚੰਗੇ ਪਸ਼ੂ ਪਾਲ ਗਏ ਸੀ ਪਿੰਡਾਂ 'ਚ, ਹਨਾ। ਕਿਉਂਕਿ ਮਾੜਾ ਪਸ਼ੂ ਵੀ ਮਿਹਨਤ ਓਨੀ ਕਰਾਉਂਦਾ, ਚੰਗੇ ਦੀ ਵੀ ਓਨੀ ਕਰਾਉਣੀ ਆ, ਪਰ ਚੰਗੇ ਜਿਹੜਾ ਫਲ ਹੈ ਉਹ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਕਿ ਪਿੰਡ ਜੰਗੀਆਂ ਆ ਗਿਆ, ਤਹਿਸੀਲ ਟੱਬਾ ਤੇ ਜ਼ਿਲ੍ਹਾ ਬਰਨਾਲਾ ਮਿੱਤਰੋ। ਲਓ ਕੱਟੇ ਦਰਸ਼ਨ ਮਾਰ ਲਿਓ ਕਰਾਂ, ਦੱਸੋ ਵੀ ਕਿਹੜਾ ਮਾਹੌਲ ਇੱਕ ਨੰਬਰ ਹੈਗਾ ਕਿ ਹੈ ਨਹੀਂਗਾ? ਠੀਕ ਆ, ਮਾਹੌਲ ਪੂਰਾ ਇੱਕ ਨੰਬਰ ਲੱਗਿਆ ਪਿਆ ਹੈਗਾ। ਤੇ ਜਿਵੇਂ MLA ਕਹਿੰਦੀ ਆਪਾਂ ਜਾਂ ਸਰਪੰਚ ਮੈਂਬਰ ਜਿੱਤ ਕੇ ਆਉਂਦਾ, ਉਹ ਉਸ ਤਰ੍ਹਾਂ ਵੀਰ ਪਿੰਡ 'ਚ ਐਂਟਰੀ ਕਰ ਰਿਹਾ ਹੈਗਾ। ਤੇ ਅੱਜ ਦੀ ਜਿਹੜੀ ਵੀਡੀਓ ਸੀ ਸਿਰਫ ਇਹ ਮੋਟੀਵੇਸ਼ਨਲ ਵੀਡੀਓ ਸੀਗੀ ਵੀ ਤਾਂ ਕਿ ਹੋਰ ਭਰਾਵਾਂ ਨੂੰ ਵੀ ਜਿਹੜੀ ਇਹ ਮਤਲਬ ਭਿਣਕ ਲੱਗਣੀ ਚਾਹੀਦੀ, ਸ਼ੌਂਕ ਜਾਗਣਾ ਚਾਹੀਦਾ, ਠੀਕ ਆ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਦੱਬ ਕੇ ਜਿਹੜੀ ਮਿਹਨਤ ਕਰਿਆ ਕਰੋ, ਚੰਗੀ ਨਸਲ ਤੇ ਕੰਮ ਕਰੋ, ਚੰਗੀ ਬਰੀਡ ਤੇ ਧਿਆਨ ਦੇਵੋ। ਨਾਰਮਲ ਪਸ਼ੂ ਸਾਂਭਣ ਦੀ ਬਜਾਏ ਚੰਗੀ ਨਸਲ ਤੇ ਕੰਮ ਕਰੀਏ ਤਾਂ ਉਹਦਾ ਬੱਚਿਆਂ ਨੂੰ ਵੀ ਫਾਇਦਾ, ਆਪਾਂ ਨੂੰ ਵੀ ਫਾਇਦਾ, ਆਉਣ ਵਾਲੀ ਜਿਹੜੀ ਆਪਣੀ ਪਸ਼ੂਆਂ ਦੀ ਜਨਰੇਸ਼ਨ ਆ ਉਹ ਵੀ ਆਪਣੇ ਘਰ ਚੰਗੀ ਤਿਆਰ ਹੋਊਗੀ, ਠੀਕ ਹੈ ਜੀ। ਜੋ ਵੀ ਤੁਹਾਡਾ ਸਵਾਲ ਜਵਾਬ ਹੋਇਆ ਕਮੈਂਟ ਜ਼ਰੂਰ ਕਰੋ ਭਰਾ। ਸੋ ਬਾਕੀ 1-2 ਮਿੰਟ ਤੁਹਾਨੂੰ ਹੋਰ ਦਰਸ਼ਨ ਕਰਾ ਦੇਣੇ ਇਸ ਤਰ੍ਹਾਂ ਤੋਰੇ ਫਿਰੇ ਦੇ। ਤੇ ਦੇਖ ਸਕਦੇ ਸਾਰੇ ਭਰਾ ਜਿਹੜੇ ਪਿੱਛੇ ਨਾਲ ਨਾਲ ਜਾ ਰਹੇ ਨੇਗੇ, ਟਰੈਕਟਰ ਵੀ ਜਿਹੜੇ ਲਾਏ ਨੇ ਵੀਰਾਂ ਨੇ ਨਾਲ ਆਉਣ ਵਾਸਤੇ, ਦੇਖ ਸਕਦੇ ਹੋ। ਇਹ ਹੁੰਦੀ ਆ ਮਤਲਬ ਪਿੰਡ ਵਾਲਿਆਂ ਦਾ ਵੀ ਸਾਥ ਹੁੰਦਾ, ਇਹ ਨਹੀਂ ਵੀ ਅਗਲਾ ਬੰਦਾ ਜਿੱਤ ਕੇ ਆ ਜੇ ਪਿੰਡ 'ਚ ਵੜ ਜੇ ਤੇ ਕਿਸੇ ਨੂੰ ਪਤਾ ਨਾ ਲੱਗੇ ਨਾ। ਤੇ ਸਾਰੇ ਪਿੰਡ ਦਾ ਵੀ ਬਹੁਤ ਬਹੁਤ ਧੰਨਵਾਦ ਆ। ਜਿਵੇਂ 2-3 ਟਰੈਕਟਰ ਹੋਏ ਤੇ ਸਕੂਟਰ, ਮੋਟਰਸਾਈਕਲ, ਸਾਈਕਲ, ਸਾਰੇ ਦੇਖੋ ਛੋਟੇ ਬੱਚੇ ਨਾਲ ਜਿਹੜੇ ਇੱਥੇ ਪਹੁੰਚ ਰਹੇ ਨੇਗੇ। ਬਾਈ ਜੀ ਤੇ ਦੇਖੋ ਜੀ ਛੋਟੇ ਛੋਟੇ ਬੱਚੇ, ਇਹਨਾਂ ਨੂੰ ਹੁਣੇ ਤੋਂ ਇਹ ਚੀਜ਼ ਦੀ ਜਿਗਿਆਸਾ ਹੋਊਗੀ ਨਾ ਵੀ ਮੰਨ ਕੇ ਵੀ ਉੱਥੇ ਕੀ ਪ੍ਰੋਗਰਾਮ ਹੈ, ਵੀ ਸਾਡੇ ਘਰਾਂ 'ਚ ਵੀ ਅਸੀਂ ਵੀ ਇਹ ਚੀਜ਼ ਕਰੀ, ਸਾਡਾ ਵੀ ਇੱਕ ਦਿਨ ਇਹ ਆਵੇ ਵੀ ਅਸੀਂ ਵੀ ਕਦੇ ਜਿੱਤ ਕੇ ਪਿੰਡ 'ਚ ਐਂਟਰ ਹੋਈਏ ਨਾ। ਦੇਖ ਸਕਦੇ ਹੋ ਇੱਥੋਂ ਐਂਟਰੀ ਹੁੰਦੀ ਪਿੰਡ 'ਚ।